ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੀ ਆਇਆਂ ਨੂੰ Sant Parampara Punjab ਚੈਨਲ ਤੇ। ਤੁਸੀਂ ਵੇਖ ਰਹੇ ਹੋ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਬਾਬਾ ਸ਼੍ਰੀ ਚੰਦ ਜੀ ਦੀ। ਅੱਜ ਅਸੀਂ ਪਹੁੰਚੇ ਹਾਂ ਐਪੀਸੋਡ ਨੰਬਰ ਪੰਜ ਵਿੱਚ, ਜਿੱਥੇ ਅਸੀਂ ਜਾਣਾਂਗੇ ਕਿ ਬਾਬਾ ਜੀ ਨੇ ਸਿਰਫ ਸੱਤ ਸਾਲ ਦੀ ਉਮਰ ਵਿੱਚ ਕਿਹੋ ਜਿਹੇ ਅਦਬੁੱਤ ਤੇ ਅਚਰਜ ਚਮਤਕਾਰ ਕੀਤੇ। ਇਹ ਉਹ ਪਲ ਹਨ ਜਦ ਬਚਪਨ ਵਿੱਚ ਹੀ ਬਾਬਾ ਜੀ ਨੇ ਰੂਹਾਨੀ ਜੋਤ ਅਤੇ ਬ੍ਰਹਮ ਗਿਆਨ ਦੀ ਝਲਕ ਲੋਕਾਂ ਨੂੰ ਦਿਖਾ ਦਿੱਤੀ। ਆਓ ਸ਼ੁਰੂ ਕਰੀਏ ਇਹ ਅਦਬੁੱਤ ਯਾਤਰਾ, ਜਿਸ ਵਿੱਚ ਹਰ ਕਦਮ ਤੇ ਰੱਬੀ ਨੂਰ ਦੀ ਚਮਕ ਹੈ। ਰਹੋ ਸਾਡੇ ਨਾਲ ਤੇ ਸੁਣੋ ਬਾਬਾ ਸ਼੍ਰੀ ਚੰਦ ਜੀ ਦੀ ਕਹਾਣੀ। ਆਪ ਲਗਭਗ ਸੱਤ ਸਾਲ ਦੇ ਸੀ ਜਦੋਂ ਗੁਰੂ ਨਾਨਕ ਦੇਵ ਜੀ ਜਗਤ ਤਾਰਨ ਤੁਰੇ ਅਤੇ ਆਪ ਨੂੰ ਬੇਬੇ ਨਾਨਕੀ ਜੀ ਦੀ ਝੋਲੀ ਵਿੱਚ ਪਾ ਕੇ ਉਹਨਾਂ ਦਾ ਸੁਪੁੱਤਰ ਬਣਾ ਗਏ ਸੀ। ਲਖਮੀ ਦਾਸ ਜੀ ਛੋਟੇ ਸਨ। ਉਹ ਮਾਤਾ ਸੁਲੱਖਣੀ ਜੀ ਸਣੇ ਆਪਣੇ ਨਾਨਕੇ ਰਹਿੰਦੇ ਸਨ। ਬਚਪਨ ਤੋਂ ਹੀ ਆਪ ਚੌਂਕੜੀ ਮਾਰ ਕੇ ਸਮਾਧੀ ਲਾ ਕੇ ਕਈ ਕਈ ਦਿਨ ਬੈਠੇ ਰਹਿੰਦੇ ਸਨ। ਬਿਲਕੁਲ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਂਗ ਸੁਰਤੀ ਕਰਤਾਰ ਦੇ ਚਰਨਾਂ ਨਾਲ ਜੋੜ ਕੇ ਅਗੰਮੀ ਸਰੂਰ ਮਾਣਦੇ ਸੀ ਅਤੇ ਭੁੱਲੇ ਭਟਕੇ ਜੀਆਂ ਨੂੰ ਸਤ ਧਰਮ ਦਾ ਉਪਦੇਸ਼ ਦੇ ਕੇ ਸਿੱਧੇ ਰਾਹ ਤੇ ਲਾਉਂਦੇ ਰਹੇ। ਬੱਚਿਆਂ ਵਿੱਚ ਸਮਾਧੀ ਲਾ ਕੇ ਬੈਠਦੇ, ਕਈ ਵਾਰ ਛਪਨ ਹੋ ਜਾਂਦੇ। ਬਾਲਕ ਇਹ ਕੌਤਕ ਵੇਖ ਕੇ ਹੈਰਾਨ ਰਹਿ ਜਾਂਦੇ। ਇੱਥੇ ਹੀ ਬਸ ਨਹੀਂ, ਦੂਰ ਦੂਰ ਜੰਗਲਾਂ ਵਿੱਚ ਨਿਕਲ ਜਾਂਦੇ ਅਤੇ ਧੂਣਾ ਲਾ ਕੇ ਬੈਠ ਜਾਂਦੇ। ਕਈ ਸ਼ੇਰ, ਚੀਤੇ ਤੇ ਹੋਰ ਕਈ ਭਿਆਨਕ ਜੰਗਲੀ ਜਾਨਵਰ ਆਪ ਦੀਆਂ ਪਰਿਕਰਮਾ ਕਰਕੇ, ਆਪ ਦੇ ਚਰਨਾਂ ਤੇ ਨਮਸਕਾਰ ਕਰਕੇ ਲਾਗੇ ਹੀ ਬੈਠ ਜਾਂਦੇ ਸਨ। ਕਈ ਵਾਰ ਤੇ ਸ਼ੇਰ, ਬੱਕਰੀ, ਹਾਥੀ, ਲੇਲੇ, ਬਘਿਆੜ ਇਕੱਠੇ ਆਪ ਜੀ ਦੇ ਪਾਸ ਬੈਠੇ ਹੁੰਦੇ। ਆਪ ਜੀ ਨੇ ਜਿੱਥੇ ਇਨਸਾਨਾਂ ਨੂੰ ਰਾਹੇ ਪਾਇਆ, ਉੱਥੇ ਨਾਲ ਹੀ ਪਸ਼ੂਆਂ ਅਤੇ ਖੂੰਖਾਰ ਜਾਨਵਰਾਂ ਨੂੰ ਵੀ ਆਪਣੀ ਸ਼ਕਤੀ ਦੁਆਰਾ ਪ੍ਰੇਮ ਪਿਆਰ ਦਾ ਸਬਕ ਦਿੱਤਾ। ਆਪ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਲੋਕਾਂ ਨੇ ਕਈ ਵਾਰ ਆ ਕੇ ਜੈਰਾਮ ਤੇ ਬੇਬੇ ਨਾਨਕੀ ਜੀ ਨੂੰ ਦੱਸਿਆ ਕਿ ਤੁਹਾਡਾ ਨਿੱਕਾ ਜਿਹਾ ਬਾਲਕ ਤੇ ਹਾਥੀਆਂ ਸ਼ੇਰਾਂ ਨਾਲ ਜੱਫੀਆਂ ਪਾ ਕੇ ਕਈ ਪ੍ਰਕਾਰ ਦੀਆਂ ਖੇਡਾਂ ਕਰਦਾ ਹੈ, ਜਿਸ ਤੋਂ ਘਬਰਾ ਕੇ ਕੁਝ ਬੰਦੇ ਆਪ ਜੀ ਨੂੰ ਲਿਆਉਣ ਲਈ ਜੰਗਲਾਂ ਵਿੱਚ ਭੇਜੇ ਗਏ। ਜਦ ਉਹ ਬੰਦੇ ਸੰਘਣੇ ਜੰਗਲਾਂ ਵਿੱਚ ਪੁੱਜੇ ਤਾਂ ਦੂਰੋਂ ਦੇਖਿਆ ਬਾਬਾ ਸ਼੍ਰੀ ਚੰਦ ਜੀ ਧੂਣੇ ਦੇ ਇਰਦ ਗਿਰਦ ਕਈ ਹਾਥੀ, ਸ਼ੇਰ, ਚੀਤੇ ਤੇ ਸੱਪਾਂ ਦੇ ਝੁਰਮਟ ਪਏ ਹੋਏ ਹਨ।
ਅਤੇ ਸਭ ਜਾਨਵਰ ਬਾਬਾ ਜੀ ਦੀ ਹਜ਼ੂਰੀ ਵਿੱਚ ਬੈਠੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੱਲ ਤੱਕ ਰਹੇ ਹਨ, ਮਾਨੋ ਨਾਮ ਰੰਗ ਵਿੱਚ ਰੰਗੇ ਹੋਏ ਸਮਾਧੀਆਂ ਲਾਈ ਬੈਠੇ ਹਨ। ਇਹ ਕੌਤਕ ਵੇਖ ਕੇ ਉਹ ਬੰਦੇ ਖੌਫ ਖਾ ਕੇ ਵਾਪਸ ਆ ਗਏ ਅਤੇ ਆਪਸ ਵਿੱਚ ਵਿਚਾਰਾਂ ਕਰਦੇ ਹਨ ਕਿ ਇਹ ਕੋਈ ਮਹਾਨ ਸ਼ਕਤੀ ਸੰਸਾਰ ਤੇ ਆਈ ਹੈ, ਜਿਸ ਪਾਸ ਬੈਠ ਕੇ ਏਡੇ ਬਲੀ ਤੇ ਜ਼ਹਿਰੀਲੇ ਜਾਨਵਰ ਵੀ ਸ਼ਾਂਤ ਹੋ ਗਏ ਹਨ। ਉਹਨਾਂ ਨੇ ਫਿਰ ਵਾਪਸ ਆ ਕੇ ਸ਼੍ਰੀ ਜੈ ਰਾਮ ਤੇ ਬੇਬੇ ਨਾਨਕੀ ਜੀ ਨੂੰ ਦੱਸਿਆ ਕਿ ਇਹ ਬਾਲਕ ਤਾਂ ਕੋਈ ਮਹਾਨ ਪੈਗੰਬਰ ਹੈ, ਇਸ ਨੂੰ ਕੋਈ ਜਾਨਵਰ ਕੁਝ ਨਹੀਂ ਕਹਿੰਦਾ, ਇਸ ਵਾਸਤੇ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਬੇਬੇ ਨਾਨਕੀ ਪਹਿਲੇ ਵੀ ਇਹ ਸਮਝਦੀ ਸੀ ਕਿ ਇਹ ਕੋਈ ਅਵਤਾਰੀ ਬਾਲਕ ਹੈ, ਪਰ ਅੱਜ ਇਹ ਚਮਤਕਾਰ ਵੇਖ ਕੇ ਬੇਬੇ ਨਾਨਕੀ ਦੇ ਸਾਰੇ ਸੰਦੇਹ ਦੂਰ ਹੋ ਗਏ। ਭੂਆ ਨਾਨਕੀ ਦੇ ਮਨ ਵਿੱਚ ਇੱਛਾ ਹੋਈ ਕਿ ਇੱਕ ਵਾਰ ਜ਼ਰੂਰ ਆਪ ਜੀ ਨੂੰ ਮਿਲ ਕੇ ਮਨ ਦੀਆਂ ਗੱਲਾਂ ਕਰਾਂ। ਦੇ ਅੰਤਰੀਵ ਫੁਰਨਿਆਂ ਨੂੰ ਜਾਣ ਕੇ ਦੂਜੇ ਦਿਨ ਹੀ ਬਾਲਜਤੀ ਬਾਬਾ ਜੀ ਆਪ ਜੀ ਦੇ ਭੂਆ ਜੀ ਨੂੰ ਆ ਕੇ ਦਰਸ਼ਨ ਦਿੰਦੇ ਹਨ ਤੇ ਪੁੱਛਿਆ, ਦੱਸੋ ਮਾਤਾ ਜੀ, ਕਿਸ ਲਈ ਯਾਦ ਕੀਤਾ ਹੈ? ਜਾਨੀ ਜਾਨ ਭਤੀਜੇ ਨੂੰ ਵੇਖ ਕੇ ਭੂਆ ਖੁਸ਼ੀਆਂ ਵਿੱਚ ਫੁੱਲੀ ਨਾ ਸਮਾਈ ਤੇ ਆਪ ਜੀ ਨੂੰ ਜੱਫੀ ਵਿੱਚ ਲੈ ਕੇ ਪਿਆਰ ਕਰਨ ਲੱਗ ਪਏ ਅਤੇ ਕਹਿਣ ਲੱਗੇ, ਮੇਰਾ ਦਿਲ ਉਦਾਸ ਸੀ, ਆਪ ਦੇ ਦਰਸ਼ਨਾਂ ਦੀ ਚਾਹ ਸੀ। ਇੰਨੇ ਵਿੱਚ ਹੀ ਸਾਰੀਆਂ ਆਂਢਣਾਂ ਗੁਆਂਢਣਾਂ ਕੁਝ ਲੋਕ ਇਕੱਠੇ ਹੋਣ ਲੱਗ ਪਏ ਅਤੇ ਸਾਰੇ ਹੀ ਆਪ ਜੀ ਦੇ ਚਰਨਾਂ ਵਿੱਚ ਢਹਿ ਪਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਸਭ ਨੂੰ ਆਸ਼ੀਰਵਾਦ ਦਿੱਤਾ ਅਤੇ ਆਖਿਆ ਕਿ ਇਹ ਜਗਤ ਮਿੱਥਿਆ ਹੈ, ਸਭ ਪਦਾਰਥ ਝੂਠੇ ਹਨ ਅਤੇ ਦੁੱਖ ਦਾ ਰੂਪ ਹਨ। ਸੰਸਾਰ ਦਾ ਮੋਹ ਦੁੱਖਾਂ ਦਾ ਘਰ ਹੈ। ਮਾਇਆ ਇੱਕ ਨਾਗਣ ਹੈ, ਇਹਦਾ ਡੰਗ ਜਿਸ ਨੂੰ ਲੱਗੇਗਾ, ਉਹਦਾ ਨਰਕਾਂ ਤੋਂ ਬਚਣਾ ਮੁਸ਼ਕਲ ਹੋਵੇਗਾ। ਇਸੇ ਲਈ ਅਸੀਂ ਸੰਸਾਰਕ ਪਦਾਰਥਾਂ ਨੂੰ ਤਿਆਗ ਕੇ ਘਰ-ਬਾਰ ਛੱਡ ਦਿੱਤਾ ਹੈ। ਸਾਰਾ ਸੰਸਾਰ ਹੀ ਹੁਣ ਸਾਡਾ ਪਰਿਵਾਰ ਹੈ ਅਤੇ ਇਹ ਸਾਰਾ ਦੁਖੀ ਹੈ। ਇਸੇ ਦੇ ਦੁੱਖ ਦੂਰ ਕਰਨੇ ਹਨ। ਤੁਸੀਂ ਸਾਰੇ ਧਰਮ ਦੀ ਕਮਾਈ ਕਰੋ, ਸੱਚ ਬੋਲੋ, ਸੇਵਾ ਕਰੋ, ਲੋਕ ਪਰਲੋਕ ਸਫਲ ਹੋਵੇਗਾ। ਸਾਡੇ ਹਿੱਸੇ ਅਜੇ ਬਹੁਤ ਕੰਮ ਹਨ ਜੋ ਅਸੀਂ ਕਰਨੇ ਹਨ। ਇੰਨਾ ਕਹਿ ਕੇ ਅਤੇ ਬੇਬੇ ਨਾਨਕੀ ਜੀ ਕੋਲੋਂ ਇਜਾਜ਼ਤ ਲੈ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪ ਫਿਰ ਜੰਗਲਾਂ ਨੂੰ ਚਲੇ ਗਏ।
ਦੋਸਤੋ, ਅਗਰ ਇਹ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਪਵਿੱਤਰ ਯਾਤਰਾ, ਬਾਬਾ ਸ਼੍ਰੀ ਚੰਦ ਜੀ ਦੀ ਜੀਵਨ ਯਾਤਰਾ ਦੇ ਅਗਲੇ ਭਾਗ ਵਿੱਚ।